ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪਹਿਲਾ। ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਜਲ ਕਹਿ ਚਿਲਕਣਾ, ਘੋਟਿਮ ਕਾਲੜੀ ਮਸ। ਧੋਤਿਆਂ ਜੂਠ ਨ ਉਤਰੈ, ਜੇ ਸੋ ਧੋਵਾਂ ਤਿਸ। ਉਜਲ ਕਹਾਂ ਚਿਲਕਣਾ, ਘੋਟਮ ਕਾਲੜੀ ਮਸ। ਧੋਤਿਆਂ ਜੂਠ ਨ ਉਤਰੈ, ਜੇ ਸੋ ਧੋਵਾਂ ਤਿਸ। ਸੱਜਣ ਸੇਈ ਨਾਲ ਮੈਂ, ਚਲਦਿਆਂ ਨਾਲ ਚਲਾਨਾ। ਜਿਥਾ ਲੇਖਾ ਮੰਗਿਆ, ਤਿਥੈ ਖੜੀ ਦਿਸਾਨਾ। ਰਹਾਉ। ਕੋਠੀ ਮੰਡਪ ਮਾੜੀਆਂ, ਪਾਸੋ ਚਿਤਵਿਆਹ। ਢਠੀਆਂ ਕੰਮ ਨ ਆਵਣੀ, ਵਿੱਚ ਹੋ ਸਖਣੀ ਆਹਾ। ਬੱਗਾ ਬੱਗੇ ਕਪੜੇ, ਤੀਰਥ ਮੰਝ ਵਸਾਨਾ।